ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ AMBADKAR ਊਰਜਾ ਭਵਨ ਦੇ ਵਿੱਚ ਸਾਡੇ ਬੜੇ ਹੀ ਰਿਸਪੈਕਟਡ ਮਹਿਮਾਨ ਪਹੁੰਚੇ ਨੇ, ਕਿਉਂਕਿ AMBADKAR ਊਰਜਾ ਭਵਨ ਇੱਕ ਅਜਿਹਾ ਮਤਲਬ ਤਖਤ ਕਹਿ ਸਕਦੇ ਹਾਂ ਆਪਾਂ ਕਿ ਜਿਸ ਦੇ ਵਿੱਚ ਅਸੀਂ ਆਪਕੇ ਆ ਕੇ ਵਿਚਾਰਾਂ ਦੀ ਸਾਂਝ ਪੈਦਾ ਕਰ ਸਕਦੇ ਹਾਂ ਔਰ AMBADKAR ਊਰਜਾ ਭਵਨ ਦੇ ਦਰਸ਼ਨ ਕਰ ਸਕਦੇ ਹਾਂ, ਕਿਉਂਕਿ AMBADKAR ਊਰਜਾ ਭਵਨ ਦੇ ਵਿੱਚ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦੀ ਸੋਚ ਦਾ ਇੱਕ ਬਹੁਤ ਵਧੀਆ ਨਮੂਨਾ ਹੈ। ਲੈਬੋਰਟਰੀ ਚੱਲ ਰਹੀ ਹੈ, ਡਿਸਪੈਂਸਰੀ ਚੱਲ ਰਹੀ ਹੈ, POSU-NAMA ਚੈਨਲ ਚੱਲ ਰਿਹਾ ਹੈ ਔਰ ਉੱਪਰ ਲੜਕੀਆਂ ਵਾਸਤੇ ਹੋਸਟਲ ਬਣਿਆ ਹੋਇਆ ਹੈ, ਜਿੱਥੇ ਕਿ ਇਸ ਸਮੇਂ ਅੱਠ ਤੋਂ ਦਸ ਦੇ ਕਰੀਬ, ਜੇ ਮੈਂ ਕੋਈ ਗਲਤੀ ਨਾ ਕਰਦਾ ਹੋਵਾਂ, ਤੇ ਲੜਕੀਆਂ ਜਿਹੜੀਆਂ ਇੱਥੇ ਸਟੇ ਕਰ ਰਹੀਆਂ ਨੇ, ਸਟੱਡੀ ਕਰ ਰਹੀਆਂ ਨੇ, ਆਪਣੇ ਆਪਣੇ ਕੋਰਸ ਦੇ ਵਿੱਚ ਬਿਜ਼ੀ ਨੇ। ਔਰ ਦੂਸਰੇ ਪਾਸੇ AMBADKAR ਊਰਜਾ ਭਵਨ ਦੇ ਸਾਹਮਣੇ ਹੀ ਅਠਾਰਾਂ ਸੌ ਪੰਦਰਾਂ ਗਜ ਜਿਹੜੀ ਅ, ਜ਼ਮੀਨ ਲਿੱਤੀ ਹੈ, ਉਹ ਵੀ ਜੱਸਲ ਸਾਹਿਬ ਦੀ ਸੋਚ ਦਾ ਇੱਕ ਨਤੀਜਾ ਹੈ ਔਰ ਜਿਸ ਦੀ ਰਜਿਸਟਰੀ ਵਾਸਤੇ ਪੰਜਾਬ ਹੀ ਨਹੀਂ, ਸਟੇਟ ਹੀ ਨਹੀਂ, ਆਲੇ ਦੁਆਲੇ ਦੀਆਂ ਸਟੇਟਾਂ ਹੀ ਨਹੀਂ, ਬਲਕਿ ਦੇਸ਼ਾਂ ਵਿਦੇਸ਼ਾਂ ਤੋਂ ਵੀ ਲੋਕਾਂ ਨੇ ਆ ਕੇ ਬਹੁਤ ਜ਼ਿਆਦਾ ਮਦਦ ਕੀਤੀ ਹੈ। ਸੋ ਅੱਜ ਇਸੇ ਹੀ AMBADKAR ਊਰਜਾ ਭਵਨ ਦੇ ਵਿੱਚ ਡਾਕਟਰ ਸੁਰਜੀਤ ਲਾਲ ਸਹੋਤਾ ਸਾਹਿਬ, ਜਿਹੜੇ ਕਿ ਇਸ ਸਮੇਂ ਰੈੱਡ ਕਰਾਸ ਜਲੰਧਰ ਦੇ ਵਿੱਚ ਮੁੱਖ ਤੌਰ ਤੇ ਸੈਕਟਰੀ ਦੀਆਂ ਸੇਵਾਵਾਂ ਦੇ ਰਹੇ ਨੇ ਔਰ ਬਤੌਰ ਲੈਕਚਰਰ ਇਹ ਐਜੂਕੇਸ਼ਨ ਡਿਪਾਰਟਮੈਂਟ ਚੋਂ ਰਿਟਾਇਰ ਹੋਏ ਨੇ। ਨਾਲ ਹੀ ਉਹਨਾਂ ਦੇ ਐਨ ਆਰ I ਸਾਹਿਬ ਸੁਰਿੰਦਰ ਸਿੰਘ ਜੀ, ਜਿਹੜੇ ਕਿ ਅ, ਕਾਫੀ ਲੰਮੇ ਸਮੇਂ ਤੋਂ ਇਟਲੀ ਦੇ ਵਿੱਚ ਰਹਿ ਰਹੇ ਨੇ, ਅੱਜ ਪੰਜਾਬ ਦੀ ਧਰਤੀ ਤੇ ਪਹੁੰਚੇ ਨੇ ਔਰ AMBADKAR ਊਰਜਾ ਭਵਨ ਵੇਖ ਕੇ ਬਹੁਤ ਜ਼ਿਆਦਾ ਖੁਸ਼ ਹੋਏ ਨੇ। ਔਰ ਨਾਲ ਹੀ ਉਹਨਾਂ ਦੇ ਹੈ ਬਿੰਦੀਆ। ਬਿੰਦੀਆ ਮੇਰੀ ਸਿਸਟਰ ਦੀ ਬੇਟੀ ਹੈ ਔਰ ਅੱਜ ਉਹ ਵੀ AMBADKAR ਊਰਜਾ ਭਵਨ ਦੇ ਵਿੱਚ ਪਹੁੰਚੀ ਹੈ। ਔਰ ਕਿਉਂਕਿ ਅਕਸਰ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ AMBADKAR ਊਰਜਾ ਭਵਨ ਨੂੰ ਲੈ ਕੇ, ਤਾਂ ਇੱਕ ਕਿਉਰਿਓਸਿਟੀ ਹੁੰਦੀ ਹੈ ਵੀ ਦੇਖ ਕੇ ਤਾਂ ਆਈਏ ਕਿ ਉੱਥੇ ਅਜਿਹਾ ਕੀ ਹੈ ਜਿਸ ਨੂੰ ਮਤਲਬ ਚਾਰੇ ਪਾਸੇ ਜਿਹੜਾ ਅੱਜ ਛਾਇਆ ਹੋਇਆ ਹੈ AMBADKAR ਊਰਜਾ ਭਵਨ ਔਰ ਨਾਲ ਲੱਗਦੀ ਜ਼ਮੀਨ। ਡਾਕਟਰ ਸੁਰਜੀਤ ਲਾਲ ਜੀ ਦੇ ਨਾਲ ਇਸ ਵਿਸ਼ੇ ਨੂੰ ਲੈ ਕੇ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਮਹਿਸੂਸ ਕੀਤਾ ਉਹਨਾਂ ਨੇ ਇੱਥੇ ਆ ਕੇ। ਜੀ, welcome sir.
ਅ, ਸੋਮ ਜੀ, ਸਭ ਤੋਂ ਪਹਿਲਾਂ ਮੈਂ POSU-NAMA ਦੀ ਟੀਮ ਨੂੰ ਜਿਹੜਾ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਜਿਹੜੀ AMBADKAR ਮਿਸ਼ਨ ਨੂੰ ਦੇਸ਼ ਦੇ ਵਿੱਚ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਜਿਹੜਾ ਫੈਲਾਉਣ ਦੇ ਲਈ ਦਿਨ ਰਾਤ ਜਿਹੜੀ ਆ ਕੋਸ਼ਿਸ਼ਾਂ ਕਰ ਰਹੀ ਆ। ਔਰ ਦੂਸਰਾ ਕਿ AMBADKAR ਊਰਜਾ ਭਵਨ ਆ, ਇਸ ਦੇ ਵਿੱਚ ਸ਼੍ਰੀ ਫਕੀਰ ਚੰਦ ਜੱਸਲ ਜੀ ਤੇ ਉਹਨਾਂ ਦੀ ਟੀਮ ਜਿਹੜੀ ਆ ਵਧਾਈ ਦੀ ਪਾਤਰ ਆ, ਜਿਨ੍ਹਾਂ ਦੀਆਂ ਅਣਥੱਕ ਮਿਹਨਤ ਦੇ ਨਾਲ ਕੋਸ਼ਿਸ਼ਾਂ ਲਗਾਤਾਰ ਜਿਹੜੀਆਂ ਉਹ ਕਰ ਰਹੇ ਆ ਕਿ ਇਸ ਊਰਜਾ ਭਵਨ ਨੂੰ ਜਿਹੜਾ ਆ ਉਚਾਈਆਂ ਤੱਕ ਪਹੁੰਚਾਇਆ ਜਾਵੇ। ਜੇ ਗੱਲ ਕਰੀਏ ਇਸ AMBADKAR ਊਰਜਾ ਭਵਨ ਦੀ, ਤਾਂ ਇੱਥੇ ਪੰਜਾਬ ਦੇ ਨਹੀਂ ਬਲਕਿ ਇਹ ਦੂਸਰੀਆਂ ਸਟੇਟਾਂ ਦੇ ਵੀ ਬੱਚੇ ਆ ਕੇ ਜਿਹੜੇ ਆ ਇੱਥੇ ਰਿਹਾਇਸ਼ ਲੈਂਦੇ ਆ ਫ੍ਰੀ ਆਫ ਕਾਸਟ ਔਰ ਆਪਣੇ ਕਰੀਅਰ ਨੂੰ ਬਣਾਉਣ ਦੇ ਲਈ ਦਿਨ ਰਾਤ ਜਿਹੜੀਆਂ ਕੋਸ਼ਿਸ਼ਾਂ ਕਰਦੇ ਆ। ਮੈਂ ਕੁਝ ਦਿਨ ਪਹਿਲਾਂ ਆਪਣੇ ਜੱਸਲ ਸਾਹਿਬ ਨਾਲ ਗੱਲ ਕਰ ਰਿਹਾ ਸੀ, ਉਹਨਾਂ ਨੂੰ ਮੈਂ ਪੁੱਛਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਕੀ ਪਲਾਨਿੰਗ ਆ AMBADKar ਮਿਸ਼ਨ ਨੂੰ ਲੈ ਕੇ। ਉਹਨਾਂ ਨੇ ਇੱਕੋ ਹੀ ਗੱਲ ਕਹੀ ਸੀ ਕਿ AMBADKar ਸਾਹਿਬ ਜੀ ਦਾ ਤਿੰਨ ਸੂਤਰੀ ਪ੍ਰੋਗਰਾਮ ਸੀ, ਪੜ੍ਹੋ, ਜੁੜੋ, ਸੰਘਰਸ਼ ਕਰੋ। ਉਸ ਮਿਸ਼ਨ ਤੇ ਚੱਲਦੇ ਹੋਏ ਅਸੀਂ ਐਜੂਕੇਸ਼ਨ ਜਿਹੜਾ ਆ ਉਹਨੂੰ ਪ੍ਰਾਇਓਰਟੀ ਤੇ ਰੱਖ ਰਹੇ ਹਾਂ, ਜਿਹੜਾ ਉਹਨਾਂ ਨੇ ਆਪਣੇ ਸਾਥੀਆਂ ਦੇ ਸਹਿਯੋਗ ਦੇ ਨਾਲ ਦਿਨ ਰਾਤ ਮਿਹਨਤ ਇੱਕ ਕਰਕੇ ਲਗਭਗ ਜਿਹੜਾ ਪਚਾਨਵੇਂ ਕੁ ਲੱਖ ਰੁਪਈਆ ਜਿਹੜਾ ਆ, ਇਸ ਤੋਂ ਵੀ ਜ਼ਿਆਦਾ ਕਹਿ ਸਕਦੇ ਹਾਂ, ਇਕੱਠਾ ਕਰਕੇ ਬਿਲਕੁਲ ਨਾਲ ਹੀ ਇੱਕ ਪਲਾਟ ਲਿਆ ਆ, ਜਿੱਥੇ ਉਹਨਾਂ ਦਾ ਮਿਸ਼ਨ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਜਿਹੜਾ ਸਿੱਖਿਆ ਦਾ ਇਮਾਰਤ ਉਸਾਰੀ ਜਾਵੇ, ਜਿਸ ਦੇ ਵਿੱਚ ਜਿਹੜਾ ਆ ਸਾਡੇ ਸਮਾਜ ਦੇ ਜਿਹੜੇ ਬੱਚੇ ਆ, ਜਿਹੜੇ ਆਰਥਿਕ ਪੱਖੋਂ ਕਮਜ਼ੋਰ ਆ, ਉਹ ਇੱਥੇ ਆ ਕੇ ਸਿੱਖਿਆ ਪ੍ਰਾਪਤ ਕਰਨ ਤੇ AMBADKar ਸਾਹਿਬ ਜੀ ਦਾ ਮਿਸ਼ਨ ਜਿਹੜਾ ਆ ਉਸ ਨੂੰ ਪੂਰਾ ਕਰਨ ਦੇ ਵਿੱਚ ਮਦਦ ਕਰਨ। ਦੂਸਰਾ, ਮੈਂ ਅਕਸਰ ਸੁਣਦਾ ਸੀ ਕਿ ਜਲੰਧਰ ਦੇ ਵਿੱਚ ਵੀ ਮਿਸ਼ਨ ਚੱਲਦਾ ਹੈ, ਬਾਕੀ ਸਟੇਟਾਂ ਦੇ ਵਿੱਚ, ਡਿਸਟ੍ਰਿਕਟ ਵਿੱਚ ਵੀ ਚੱਲਦਾ, ਲੇਕਿਨ ਜਦੋਂ ਮੈਂ AMBADKar ਊਰਜਾ ਭਵਨ ਬਾਰੇ ਸੁਣਿਆ ਸੀ ਤਾਂ ਮੇਰੇ ਦਿਲ ਦੇ ਵਿੱਚ ਸੀ ਕਿ AMBADKar ਊਰਜਾ ਭਵਨ ਨੂੰ ਜਾ ਕੇ ਦੇਖਾਂ। ਜਦੋਂ ਆ ਕੇ ਦੇਖਿਆ ਤਾਂ ਮੈਨੂੰ ਇਹ ਮਹਿਸੂਸ ਹੋਇਆ ਕਿ ਠੀਕ ਹੈ, ਜਲੰਧਰ ਵੀ ਬਹੁਤ ਵਧੀਆ, ਦੂਸਰੇ ਜ਼ਿਲ੍ਹੇ ਵੀ ਕੰਮ ਕਰ ਰਹੇ ਆ, ਲੇਕਿਨ ਪਟਿਆਲੇ ਨੇ ਇੱਕ ਬਹੁਤ ਵਧੀਆ ਜਿਹੜਾ ਆ ਕੰਮ ਕੀਤਾ AMBADKar ਊਰਜਾ ਭਵਨ ਦੀ ਸਥਾਪਨਾ ਕਰਕੇ। ਔਰ ਦੂਸਰਾ, ਇੱਥੇ ਨਾਲ ਹੀ ਡਾਕਟਰ ਐਸ ਪੀ ਸਿੰਘ ਓਬਰਾਏ, ਜੋ ਕਿ ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਦੇ ਬਾਨੀ ਆ, ਉਹਨਾਂ ਵੱਲੋਂ ਇੱਕ ਜਿਹੜੀ ਮੈਡੀਕਲ ਲੈਬੋਰਟਰੀ ਜਿਹੜੀ ਖੋਲ੍ਹੀ ਗਈ ਆ, ਜਿੱਥੇ ਬਹੁਤ ਹੀ ਘੱਟ ਰੇਟ ਦੇ ਉੱਪਰ ਜਿਹੜੇ ਆ ਲੋੜਵੰਦਾਂ ਦੇ ਜਿਹੜੇ ਆ ਮੈਡੀਕਲ ਟੈਸਟ ਕੀਤੇ ਜਾਂਦੇ ਆ, ਜਿਹੜੇ ਕਿ ਬਾਹਰ ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਮਹਿੰਗੇ ਆ। ਕੁੱਲ ਮਿਲਾ ਕੇ ਸ਼੍ਰੀ ਫਕੀਰ ਚੰਦ ਜੱਸਲ ਜੀ ਹੁਣੀ ਤੇ ਉਹਨਾਂ ਦੀ ਟੀਮ ਜਿਹੜੀ ਆ ਪੂਰੀ ਵਧਾਈ ਦੇ ਪਾਤਰ ਆ, ਜਿਹੜੀਆਂ ਜਿਹੜੀ ਹੈ ਸਮਾਜ ਨੂੰ ਉੱਪਰ ਲਿਆਉਣ ਦੇ ਲਈ ਜਿਹੜੀਆਂ ਦਿਨ ਰਾਤ ਮਿਹਨਤਾਂ ਕਰ ਰਹੇ ਆ। ਮੈਂ ਇੱਕ ਵਾਰ ਫਿਰ ਜਿਹੜਾ ਫਕੀਰ ਚੰਦ ਜੱਸਲ ਜੀ ਨੂੰ, ਉਹਨਾਂ ਦੀ ਟੀਮ ਨੂੰ ਤੇ POSU-NAMA ਦੀ ਟੀਮ ਨੂੰ ਜਿਹੜਾ ਆ ਮੁਬਾਰਕਬਾਦ ਦਿੰਦਾ। ਅਸੀਂ ਜਲੰਧਰ ਦੀ ਟੀਮ ਜੋ POSU-NAMA ਦੇ ਨਾਲ ਹੈ, ਸੋਸ਼ ਪਾਵਰ ਆਫ ਸੋਸ਼ਲ ਯੂਨਿਟੀ ਦੇ ਲਈ ਕੰਮ ਕਰ ਰਹੀ ਹੈ, ਜਿਸ ਦੇ ਵਿੱਚ ਕੈਪਟਨ ਗੁਰਮੇਲ ਸਿੰਘ ਜੀ ਆ, ਉਹਨਾਂ ਦੇ ਸਾਥੀ ਆ, ਐਕਸ ਸਰਵਿਸਮੈਨ ਵੈਲਫੇਅਰ ਐਸੋਸੀਏਸ਼ਨ, ਅਸੀਂ ਜਲੰਧਰ ਬੈਠ ਕੇ ਜਿਹੜਾ ਆ ਇਸ ਮਿਸ਼ਨ ਤੇ ਜਿਹੜਾ ਕੰਮ ਕਰ ਰਹੇ ਆ। ਬਾਕੀ ਜੋ ਸਾਨੂੰ time to time guidelines Fakir Chand Jassal ji ਵੱਲੋਂ ਆਉਂਦੀਆਂ ਆ, ਉਹਨਾਂ ਨੂੰ ਅਸੀਂ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਆ। ਅੰਤ ਵਿੱਚ ਫਿਰ ਇੱਕ ਵਾਰ ਪੂਰੀ ਟੀਮ ਨੂੰ ਵਧਾਈ ਔਰ ਬਹੁਤ ਮੈਂ ਜਿਹੜੀ ਆ ਇਹ ਕਹਿੰਦਾ ਕਿ ਸ਼ਲਾਘਾ ਕਰਦਾ ਇਹਨਾਂ ਦੇ ਇੱਕ ਨੇਕ ਉਪਰਾਲੇ ਦੇ ਲਈ। ਜੈ ਭੀਮ, ਜੈ ਭਾਰਤ ਜੀ।
ਸੋ ਦੋਸਤੋ, ਡਾਕਟਰ ਸੁਰਜੀਤ ਲਾਲ ਜਿਹੜੇ ਕਿ ਅੱਜ ਕੱਲ ਰੈੱਡ ਕਰਾਸ ਜਲੰਧਰ ਦੇ ਵਿੱਚ ਬਤੌਰ ਸੈਕਟਰੀ ਆਪਣੀਆਂ ਸੇਵਾਵਾਂ ਦੇ ਰਹੇ ਨੇ ਔਰ ਕੋਸ਼ਿਸ਼ ਇਹਨਾਂ ਦੀ ਇਹੀ ਹੁੰਦੀ ਹੈ ਕਿ ਕੋਈ ਵੀ ਜੋ ਵੀ ਆਵੇ ਉਹ ਰਾਜੀ ਜਾਵੇ, ਇਹ ਕੋਸ਼ਿਸ਼ ਹੁੰਦੀ ਹੈ। ਔਰ ਮੇਰੇ ਨਾਲ ਸੁਰਿੰਦਰ ਜੀ। ਸੁਰਿੰਦਰ ਜੀ, ਅੱਜ ਆ ਕੇ ਇੱਥੇ ਕਿਸ ਤਰ੍ਹਾਂ ਮਹਿਸੂਸ ਕੀਤਾ ਹੈ?
ਬਹੁਤ ਵਧੀਆ ਲੱਗਿਆ ਜੀ ਆ ਕੇ।
ਜੀ।
ਹਾਂਜੀ।
ਇਸ ਤੋਂ ਪਹਿਲਾਂ ਵੀ ਆਏ ਹੋ ਕਦੇ?
ਨਹੀਂ, ਪਹਿਲੀ ਵਾਰੀ ਆਏ ਜੀ।
ਪਹਿਲੀ ਵਾਰੀ ਆਏ।
ਹਾਂਜੀ, ਪਹਿਲੀ ਵਾਰੀ ਆਏ, ਬਹੁਤ ਵਧੀਆ ਹੈ। ਜੀ ਜੀ
ਜੀ ਜੀ ਜੀ। ਬਤੌਰ ਐਨ ਆਰ ਆਈ ਵੀ ਬਹੁਤ ਜ਼ਿਆਦਾ ਇੱਥੇ ਆਉਂਦੇ ਜਾਂਦੇ ਨੇ ਤੇ ਮੈਨੂੰ ਵੀ ਬਹੁਤ ਚੰਗਾ ਲੱਗਾ ਤੁਸੀਂ ਅੱਜ ਪਹੁੰਚੇ ਹੋ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਜੀ ਜੀ ਹਾਂਜੀ। ਜੀ, ਠੀਕ ਹੈ ਜੀ, ਬਹੁਤ Thank you.
ਬਿੰਦੀਆ ਰਾਣੀ ਮੇਰੀ ਸਿਸਟਰ ਦੀ ਬੇਟੀ ਹੈ। ਮੈਂ ਦੱਸ ਦਿਆਂ ਕਿ ਕਾਫੀ ਪੜ੍ਹੇ ਲਿਖੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਿੰਦੀਆ ਜੀ, ਅੱਜ ਕਿਸ ਤਰ੍ਹਾਂ ਮਹਿਸੂਸ ਹੋਇਆ ਇੱਥੇ ਆ ਕੇ?
ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਥੇ ਆ ਕੇ ਮੈਂ ਫਸਟ ਟਾਈਮ ਆਈ ਹਾਂ, ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ ਤੇ ਬਹੁਤ ਜ਼ਿਆਦਾ ਹੀ ਵਧੀਆ ਲੱਗਿਆ ਮੈਨੂੰ।
ਵੈਸੇ ਗੱਲਬਾਤ ਤਾਂ ਸੁਣਦੇ ਰਹਿੰਦੇ ਹੋਣੇ ਹੋ ਜਿਹੜੇ ਤੁਹਾਡੇ ਪੜੋਸੀ ਹੈ।
ਹਾਂਜੀ ਹਾਂਜੀ, ਗੱਲ ਗੱਲਬਾਤ ਬਿਲਕੁਲ ਜੀ, ਮੈਂ ਬਿਲ ਬਿਲਕੁਲ ਦੇਖਦੀ ਹਾਂ ਜੀ ਫੇਸਬੁੱਕ 'ਤੇ ਅਤੇ ਮੈਂ ਡੇਲੀ ਸੁਣਦੀ ਹਾਂ, ਜੋ ਵੀ ਨਿਊਜ਼ ਆਉਂਦੀ ਆ ਮੈਂ ਡੇਲੀ ਸੁਣਦੀ ਹਾਂ।
ਜੀ ਜੀ ਜੀ।
ਮੈਨੂੰ ਬਹੁਤ ਵਧੀਆ ਲੱਗਿਆ, thank you so much ਜੀ।
ਸੋ ਦੋਸਤੋ, ਜਿਵੇਂ ਡਾਕਟਰ ਸੁਰਜੀਤ ਲਾਲ ਸੁਰਿੰਦਰ ਜੀ ਔਰ ਮੇਰੀ ਸਿਸਟਰ ਦੀ ਬੇਟੀ ਬਿੰਦੀਆ ਜੀ ਨੇ ਦੱਸਿਆ ਕਿ ਵਾਕਿਆ ਹੀ ਇਹ ਇੱਕ ਬਹੁਤ ਮਤਲਬ ਉਮਦਾ ਸਥਾਨ ਹੈ AMBADKar ਸਾਹਿਬ ਦੀ, ਜਿੱਥੇ ਚੌਵੀ ਘੰਟੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਲੈ ਕੇ, ਉਹਨਾਂ ਦੀ ਜੀਵਨੀ ਨੂੰ ਲੈ ਕੇ ਕਿਸ ਤਰ੍ਹਾਂ ਉਹਨਾਂ ਨੇ ਸਟਰਗਲ ਕੀਤਾ ਹੈ ਆਪਣੇ ਆਪਣੇ ਸਮਾਜ ਵਾਸਤੇ। ਉਹਨਾਂ ਨੇ ਇੱਕੋ ਹੀ ਤਿੰਨ ਹੀ ਉਹਨਾਂ ਦੀਆਂ ਗੱਲਾਂ ਸੀ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਅੱਜ ਵੀ ਉਸ ਨੂੰ ਪ੍ਰੈਕਟੀਕਲੀ ਰੂਪ ਦੇਣ ਵਾਸਤੇ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਔਰ ਪਾਵਰ ਆਫ ਸੋਸ਼ਲ ਯੂਨਿਟੀ ਜਿਹੜੀ ਪੂਰੀ ਟੀਮ ਹੈ, ਉਹ ਜਦੋਜਹਿਦ ਕਰ ਰਹੀ ਹੈ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ AMBADKar ਊਰਜਾ ਭਵਨ ਪਟਿਆਲਾ ਤੋਂ।